ਯੂਨੀਵਰਸਿਟੀ ਤੋਂ ਪੜ੍ਹਾਈ ਕਰਕੇ ਆਏ ਇੱਕ ਨੌਜਵਾਨ ਨੇ ਇੱਕ ਛੋਟਾ ਜਿਹਾ ਕਾਰੋਬਾਰ ਆਪਣੀ ਹਵੇਲੀ ਦੇ ਵਿੱਚ ਸ਼ੁਰੂ ਕਰ ਲਿਆ। ਅੱਜ ਕਈ ਤਰ੍ਹਾਂ ਦੇ ਉਹ ਬ੍ਰਾਂਡ ਆਪਣੀ ਹਵੇਲੀ ਦੇ ਵਿੱਚ ਆਪਣੇ ਹੱਥੀਂ ਤਿਆਰ ਕਰ ਰਿਹਾ ਹੈ। ਤਾਂ ਯੂਨੀਵਰਸਿਟੀ ਵਾਲੇ ਤਾਂ ਜਿਹੜੇ ਚੰਡੀਗੜ੍ਹ ਜਾਂਦੇ, ਪਟਿਆਲੇ ਵਾਲੇ, ਉਹ ਤਾਂ ਗਾਂਹ ਨੂੰ ਨਿਕਲਦੇ, ਤੁਸੀਂ ਵਾਪਸ ਪਿੰਡ ਨੂੰ ਕਿਵੇਂ ਆਉਣਾ ਹੋਇਆ ਤੁਹਾਡਾ?
ਜੀ ਜੀ। ਬਾਹਰ ਜਾ ਕੇ ਦੇਖੀਏ, ਲੋਕੀ ਉਹ ਬਾਹਰ ਸਟਰਗਲ ਕਰਦੇ ਆ, ਆਪਾਂ ਇੱਥੇ ਰਹਿ ਕੇ ਕਰੀਏ, ਇੱਥੇ ਕੁਛ ਬਣਾਈਏ ਅਤੇ ਇੱਥੇ ਵੀ ਸਾਰਾ ਕੁਛ ਹੋ ਸਕਦਾ ਹੈ, ਮਿਹਨਤ ਦੀ ਗੱਲ ਹੈ।
ਹਾਂ। ਹੂੰ। ਇਹ ਤਾਂ ਫਿਰ ਤੁਸੀਂ ਬੜਾ ਦੇਸੀ ਜਿਹਾ ਜੁਗਾੜ ਇੱਕ ਕਰ ਲਿਆ। ਆਹ ਹਵੇਲੀ ਸੀਗੀ, ਕਹਿੰਦੇ ਪਸ਼ੂ ਪਸ਼ੂ ਬੰਨ੍ਹਦੇ ਤੁਸੀਂ ਇੱਥੇ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਇਹ ਸਾਡਾ ਸਾਰਾ ਮਤਲਬ ਸੈਟਅਪ ਇੱਦਾਂ ਹੀ, ਉਹ ਤੁਸੀਂ ਖੁਰਲੀ ਦੇਖ ਸਕਦੇ ਹੋ, ਇਹ ਡੰਗਰਾਂ ਨੂੰ ਪੱਠੇ ਪਾਉਣ ਵਾਲੀ ਖੁਰਲੀ ਹੈਗੀ, ਉਹਨੂੰ ਕਨਵਰਟ ਕਰਕੇ ਅਲੱਗ-ਅਲੱਗ ਮਤਲਬ ਇਨੋਵੇਸ਼ਨ ਕੀਤਾ ਜਦੋਂ ਆਪਣੀ ਜਗ੍ਹਾ ਦਾ ਸੋਚਿਆ।
ਹਾਂ। ਹਾਂ। ਕੀ ਕੀ ਮਤਲਬ ਪ੍ਰੋਡਕਟ ਤਿਆਰ ਕਰਦੇ ਹੋ ਤੁਸੀਂ ਇੱਥੇ?
ਪ੍ਰੋਡਕਟ ਜੀ ਸਾਡੇ ਹੈਗੇ ਲਿਕੁਇਡ ਡਿਟਰਜੈਂਟ ਹੈ, ਬਰਤਨ ਸਾਫ਼ ਕਰਨ ਲਈ ਜਿਹੜਾ ਡਿਸ਼ ਵਾਸ਼ ਕਹਿ ਲਓ, ਜਿਵੇਂ ਵੱਡੇ ਵੱਡੇ ਬ੍ਰੈਂਡ ਦੇ ਆਉਂਦੇ, ਵਿਮ ਆਉਂਦਾ ਆ।
ਅੱਛਾ ਜੀ। ਹਾਂ। ਹਾਂ, ਇਹ ਟਾਇਲਟ ਕਲੀਨਰ ਆ ਗਿਆ ਤੁਹਾਡਾ। ਹਾਂ, ਠੀਕ ਹੈ।
ਹਾਂਜੀ, ਇਹ ਟੋਇਲਟ ਕਲੀਨਰ ਹੈ, ਇਹ ਹੈਂਡ ਵਾਸ਼ ਹੈ ਜੀ।
ਇਹਦੇ ਵਿੱਚ ਤੁਹਾਡਾ ਹੈਂਡ ਵਾਸ਼ ਆ ਗਿਆ, ਠੀਕ ਹੈ।
ਹਾਂਜੀ, ਇਹ ਹੈਗਾ।
ਇਹ ਤੁਹਾਡਾ ਕੋਲਿਨ ਟਾਈਪ ਜਿਵੇਂ?
ਨਹੀਂ ਨਹੀਂ ਨਹੀਂ, ਇਹ ਲਿਕੁਇਡ ਡਿਟਰਜੈਂਟ ਹੈ।
ਅੱਛਾ, ਲਿਕੁਇਡ ਡਿਟਰਜੈਂਟ ਆ ਗਿਆ ਤੁਹਾਡਾ, ਠੀਕ ਹੈ। ਇਹ ਤੁਹਾਡੀ ਫਨਾਈਲ ਆ ਗਈ।
ਹਾਂਜੀ ਹਾਂਜੀ।
ਮਤਲਬ ਇਹ ਸਾਰੇ ਪ੍ਰੋਡਕਟ ਤੁਸੀਂ ਬਿਲਕੁਲ ਹੈਂਡਮੇਡ ਕਰ ਰਹੇ ਹੋ, ਹੈਂ?
ਸਾਰੇ ਆਪਣੇ ਹੈਂਡਮੇਡ ਹੈ ਜੀ। ਇਹ ਕੈਮੀਕਲ ਤਾਂ ਆਪਾਂ ਉਹ ਯੂਜ਼ ਨਹੀਂ ਕਰਦੇ ਜਿਹੜੇ SLA ਜਿਹੜੇ ਹੁੰਦੇ ਆ।
ਹੂੰ।
ਕਈ ਲੋਕ ਸਾਨੂੰ ਕੰਪਲੇਨ ਕਰ ਦਿੰਦੇ ਹਾਸਾ ਆ ਕੇ, ਅਸੀਂ ਸਰਫ ਬਣਾਇਆ ਸੀ ਅਤੇ ਉਹ ਕਹਿੰਦੇ ਕਿ ਤੁਹਾਡਾ ਜਿਹੜਾ ਸਰਫ ਹੈ ਜਾਂ ਲਿਕੁਇਡ ਡਿਟਰਜੈਂਟ ਹੈ ਉਹ ਝੱਗ ਨਹੀਂ ਕਰਦਾ।
ਹਾਂ। ਹਾਂ। ਹਾਂ।
ਅਸੀਂ ਤਾਂ ਕਹਾਂਗੇ ਵੀ ਨੌਜਵਾਨ ਜਿੰਨੇ ਆ, ਕੋਈ ਨਾ ਕੋਈ ਕੰਮ ਕਰੋ ਇੱਥੇ। ਬਾਹਰ ਜਾ ਕੇ ਕੋਈ ਮਿਹਨਤ ਕਰਕੇ ਕੋਈ ਫਾਇਦਾ ਨਹੀਂ, ਇੱਥੇ ਕਰੋ।
ਸਭ ਤੋਂ ਵੱਡਾ ਮੈਨੂੰ ਲੱਗਦਾ ਪ੍ਰੋਬਲਮ ਹੀ ਅੱਜ ਦੀ ਡੇਟ ਦੇ ਵਿੱਚ ਇਹ ਆ ਵੀ ਯਾਰ ਲੋਕ ਕੀ ਕਹਿਣਗੇ, ਯੂਨੀਵਰਸਿਟੀ ਤੋਂ ਪੜ੍ਹ ਕੇ ਆ ਕੀ ਕਰੀ ਜਾਂਦੇ ਆ।
ਹਾਂਜੀ, ਉਹ ਹੁੰਦਾ ਹੀ ਹੈ ਜੀ। ਮੇਰੇ ਮਤਲਬ ਫਰੈਂਡ ਸਰਕਲ, ਦੋਸਤ ਮੈਨੂੰ ਮਤਲਬ ਕਾਫੀ ਕਹਿੰਦੇ ਰਹੇ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਦਾ ਵੀਡੀਓ ਉਹਨਾਂ ਦੇ ਲਈ ਜਿਹੜੇ ਕਹਿੰਦੇ ਨੇ ਪੰਜਾਬ ਦੇ ਵਿੱਚ ਕੰਮ ਨਹੀਂ ਹੈ, ਇਸ ਕਰਕੇ ਵਿਦੇਸ਼ ਜਾਣਾ ਪੈ ਗਿਆ। ਅਸੀਂ ਇਸ ਟਾਈਮ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਗੁਰਦਾਸਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਯੂਨੀਵਰਸਿਟੀ ਤੋਂ ਪੜ੍ਹਾਈ ਕਰਕੇ ਆਏ ਇੱਕ ਨੌਜਵਾਨ ਨੇ ਇੱਕ ਛੋਟਾ ਜਿਹਾ ਕਾਰੋਬਾਰ ਆਪਣੀ ਹਵੇਲੀ ਦੇ ਵਿੱਚ ਸ਼ੁਰੂ ਕਰ ਲਿਆ। ਅੱਜ ਕਈ ਤਰ੍ਹਾਂ ਦੇ ਉਹ ਬ੍ਰਾਂਡ ਆਪਣੀ ਹਵੇਲੀ ਦੇ ਵਿੱਚ ਆਪਣੇ ਹੱਥੀਂ ਤਿਆਰ ਕਰ ਰਿਹਾ ਹੈ, ਜਿਹਦੇ ਵਿੱਚ ਜਿਵੇਂ ਆਪਾਂ ਵੱਡਿਆਂ ਬ੍ਰਾਂਡਾਂ ਦੇ ਸਰਫ ਦੇਖਦੇ ਹਾਂ, ਹੈਂਡ ਵਾਸ਼ ਦੇਖਦੇ ਹਾਂ, ਡਿਟਰਜੈਂਟ ਦੇਖਦੇ ਹਾਂ, ਤਾਂ ਉਹ ਤਮਾਮ ਚੀਜ਼ਾਂ ਸਾਰੀਆਂ ਹੱਥ ਦੇ ਨਾਲ ਤਿਆਰ ਕੀਤੀਆਂ ਹੋਈਆਂ, ਆਪ ਇੱਥੇ ਲੇਬਲਿੰਗ ਕਰਕੇ ਸਾਰਾ ਕੰਮ ਹੱਥੀਂ ਕਰਕੇ ਉਹ ਮਾਰਕੀਟ ਦੇ ਵਿੱਚ ਲੈ ਕੇ ਆ ਰਿਹਾ। ਤਾਂ ਬਾਈ ਜਗਦੀਪ ਸਾਡੇ ਨਾਲ ਹੈ। ਬਾਈ ਜੀ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਕੀ ਹਾਲ ਨੇ ਬਾਈ, ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ ਵੀਰੇ, ਠੀਕ ਠਾਕ।
ਯੂਨੀਵਰਸਿਟੀ ਤੋਂ ਕੀ ਪੜ੍ਹਾਈ ਕੀਤੀ ਹੈ ਤੁਸੀਂ?
ਵੀਰੇ ਮੇਰੀ BSc data science ਦੀ ਹੈ।
ਅੱਛਾ।
ਹਾਂਜੀ।
ਅੱਛਾ, ਯੂਨੀਵਰਸਿਟੀ ਵਾਲੇ ਤਾਂ ਜਿਹੜੇ ਚੰਡੀਗੜ੍ਹ ਜਾਂਦੇ, ਪਟਿਆਲੇ ਵਾਲੇ, ਉਹ ਤਾਂ ਗਾਂਹ ਨੂੰ ਨਿਕਲਦੇ, ਤੁਸੀਂ ਵਾਪਸ ਪਿੰਡ ਨੂੰ ਕਿਵੇਂ ਆਉਣਾ ਹੋਇਆ ਤੁਹਾਡਾ?
ਜੀ ਜੀ। ਇਹ ਜੀ ਇੱਕ ਖਿੱਚ ਕਹਿ ਲਓ ਅਤੇ ਇੱਕ ਮੇਰਾ ਮਤਲਬ ਘਰਦਿਆਂ ਦਾ ਸ਼ੁਰੂ ਤੋਂ ਸੀ ਕਿ ਆਪਾਂ ਘਰੋਂ ਮਤਲਬ ਬੇਘਰ ਨਹੀਂ ਕਰਨਾ, ਥੋੜ੍ਹਾ ਮਤਲਬ ਬਾਹਰ ਜਾ ਕੇ ਦੇਖੀਏ, ਲੋਕੀ ਉਹ ਬਾਹਰ ਸਟਰਗਲ ਕਰਦੇ ਆ, ਆਪਾਂ ਇੱਥੇ ਰਹਿ ਕੇ ਕਰੀਏ, ਇੱਥੇ ਕੁਛ ਬਣਾਈਏ ਅਤੇ ਇੱਥੇ ਵੀ ਸਾਰਾ ਕੁਛ ਹੋ ਸਕਦਾ ਹੈ, ਮਿਹਨਤ ਦੀ ਗੱਲ ਹੈ।
ਹਾਂ। ਹਾਂ। ਹੂੰ। ਹੂੰ।
ਸਾਡੇ ਬੱਚੇ ਉੱਥੇ ਜਾ ਕੇ ਮਿਹਨਤ ਕਰਦੇ, ਮੇਰੇ ਭਰਾ ਮਿਹਨਤ ਕਰਦੇ ਆ, ਅਤੇ ਉਹ ਉਹਨਾਂ ਨਾਲ ਦੇਖ ਕੇ ਮੈਨੂੰ ਵੀ ਹੈਗਾ ਕਿ ਆਪਾਂ ਜੇ ਬਾਹਰ ਜਾ ਕੇ ਮਿਹਨਤ ਕਰਨੀ ਹੈ ਤਾਂ ਆਪਾਂ ਇੱਥੇ ਕਰਦੇ ਹਾਂ, ਇੱਥੇ ਕੁਛ ਬਣਾਈਏ।
ਹਾਂ। ਹਾਂ।
ਅਤੇ ਮੇਰੇ ਵੱਲੋਂ ਸੀਗਾ, ਮਤਲਬ ਪਾਪਾ ਵੱਲੋਂ ਕਿ ਇੱਥੇ ਹੀ ਹੁਣ ਕਰਨਾ ਕੁਛ ਨਾ ਕੁਛ, ਅਤੇ ਉਹ ਹਾਂਜੀ, ਬਾਹਰ ਨਹੀਂ ਜਾਣਾ।
ਬਾਹਰ ਨਹੀਂ ਜਾਣਾ ਕਿਤੇ। ਅੱਛਾ, ਇਹ ਤਾਂ ਫਿਰ ਤੁਸੀਂ ਬੜਾ ਦੇਸੀ ਜਿਹਾ ਜੁਗਾੜ ਇੱਕ ਕਰ ਲਿਆ। ਆਹ ਹਵੇਲੀ ਸੀਗੀ ਕਹਿੰਦੇ, ਪਸ਼ੂ ਪਸ਼ੂ ਬੰਨ੍ਹਦੇ ਸੀ ਤੁਸੀਂ ਇੱਥੇ।
ਹਾਂਜੀ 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 ਇਹ ਸਾਡਾ ਸਾਰਾ ਮਤਲਬ ਸੈਟਅਪ ਇੱਦਾਂ ਹੀ, ਉਹ ਤੁਸੀਂ ਖੁਰਲੀ ਦੇ ਸਕਦੇ ਹੋ, ਇਹ ਡੰਗਰਾਂ ਨੂੰ ਪੱਠੇ ਪਾਉਣ ਵਾਲੀ ਖੁਰਲੀ ਹੈਗੀ, ਉਹਨੂੰ ਕਨਵਰਟ ਕਰਕੇ ਅਲੱਗ-ਅਲੱਗ ਮਤਲਬ ਇਨੋਵੇਸ਼ਨ ਕੀਤਾ।
ਹਾਂ ਹਾਂ
ਜਦੋਂ ਆਪਣੀ ਜਗ੍ਹਾ ਦਾ ਸੋਚਿਆ ਕਿ ਜੇ ਇਹਨੂੰ ਐਕਸਟੈਂਡ ਕਰ ਹੀ ਰਹੇ ਹਾਂ, ਅੱਗੇ ਹੋਰ ਵਧਾ ਰਹੇ ਹਾਂ, ਅਤੇ ਉਹਨੂੰ ਮਤਲਬ ਯੂਟੀਲਾਈਜ਼ ਕੀਤਾ ਜਾਏ ਹਰ ਚੀਜ਼ ਨੂੰ।
ਹਾਂ ਹਾਂ ਹਾਂ।
ਫਿਰ ਆਹ ਸ਼ੈੱਡ ਸੀ, ਇਹਨੂੰ ਆਪਾਂ ਦਫ਼ਤਰ ਬਣਾਇਆ। ਫਿਰ ਪਿੱਛੇ ਜਿਹੜਾ ਸਟੋਰੇਜ ਆ ਉਹਨੂੰ ਗੋਦਾਮ ਬਣਾ ਲਿਆ। ਉਹ ਗੋਦਾਮ ਤੋਂ ਬਾਅਦ ਜਿੱਥੇ ਬਣਤਰ ਹੁੰਦੀ ਆ ਉਹਨੂੰ ਮੈਨੂਫੈਕਚਰਿੰਗ ਯੂਨਿਟ ਦੇ ਤਾ।
ਠੀਕ ਹੈ। ਠੀਕ ਹੈ।
ਮੈਨੂਫੈਕਚਰਿੰਗ ਤੋਂ ਬਾਅਦ ਇੱਥੇ ਸੈਲਿੰਗ ਪੁਆਇੰਟ ਦੇ ਤਾ।
ਠੀਕ ਹੈ।
ਅੱਗੇ ਮਤਲਬ ਹੋਰ ਬੈਠਣ ਨੂੰ ਕਰਤਾ।
ਜੇ ਕੋਈ ਹਾਂ ਅੱਗੇ ਹੋਰ ਬਸ ਸਕਦਾ।
ਹਾਂਜੀ, ਪਾਰਕਿੰਗ ਸਪੇਸ ਵੀ ਬਣ ਗਈ।
ਠੀਕ ਹੈ।
ਹਾਂਜੀ
ਅੱਛਾ ਜਗਦੀਪ ਭਾਈ, ਇਹ ਕਿਵੇਂ ਮਾਈਂਡ ਦੇ ਵਿੱਚ ਆਈਡੀਆ ਆਇਆ ਵੀ ਇਹ ਕੰਮ ਕਰਨਾ? ਇਹ ਤਾਂ ਮੈਨੂੰ ਲੱਗਦਾ ਵੱਡੇ ਵੱਡੇ ਸ਼ਹਿਰਾਂ ਵਾਲਾ ਕਾਰੋਬਾਰ ਸੀਗਾ, ਸਾਬਣ ਬਣਾਉਣੇ, ਸਰਫ ਬਣਾਉਣੇ, ਡਿਟਰਜੈਂਟ ਬਣਾਉਣੇ, ਹੈਂਡ ਵਾਸ਼ ਬਣਾਉਣੇ।
ਹਾਂਜੀ ਹਾਂਜੀ।
ਇਹ ਕਿਵੇਂ ਆਇਆ ਮਾਈਂਡ ਦੇ ਵਿੱਚ ਤੁਹਾਡੇ?
ਇਹ ਜੀ ਪਾਪਾ ਦੇ ਜਦੋਂ ਮਤਲਬ ਬਾਹਰ ਕੰਮ ਕਰਦੇ ਸੀ ਅਤੇ ਮੈਨੂੰ ਉਹਨਾਂ ਨੇ ਕਾਫੀ ਟਾਈਮ ਪਹਿਲਾਂ ਦੱਸਿਆ, ਜਦੋਂ ਬਾਹਰ ਕਾਫੀ ਟਾਈਮ ਲਾਇਆ ਉਹਨਾਂ ਨੇ, ਸਾਊਦੀ ਅਰਬ ਰਹੇ ਆ।
ਹੂੰ। ਹਾਂ ਜੀ।
ਉੱਥੇ ਨਾ ਮਤਲਬ ਹਰ ਕੰਮ ਕਰਨੇ ਪੈਂਦਾ ਬਾਹਰ ਜਾ ਕੇ, ਆਪਣੇ ਭੈਣ ਭਰਾ ਸਾਰੇ ਕਰਦੇ ਆ।
ਹਾਂ।
ਅਤੇ ਪਾਪਾ ਕਹਿੰਦੇ ਬਰਤਨ ਤਾਂ ਜਦੋਂ ਆਪਾਂ ਧੋਂਦੇ ਹੁੰਦੇ ਸੀ, ਉੱਥੇ ਇੱਕ ਨਾ ਫੈਰੀ ਆਉਂਦੀ ਹੁੰਦੀ ਸੀ।
ਅੱਛਾ ਜੀ।
ਉਹ ਫੈਰੀ ਮਤਲਬ ਇੰਨੀ ਝੱਗਦਾਰ, ਇੰਨੀ ਵਧੀਆ ਸਫਾਈ ਕਰਦੀ ਸੀ, ਲੋਕ ਆਪਣੀ ਕਾਰ ਦੇ ਉੱਤੇ ਮਤਲਬ ਸਫਾਈ ਕਰ ਦਿੰਦੇ ਸੀ ਉਹਨੂੰ।
ਅੱਛਾ ਜੀ।
ਅਤੇ ਜਿੱਥੇ ਕਿਤੇ ਜਾਂਦੇ ਸੀ, ਜਾਣ ਤੋਂ ਬਾਅਦ ਆ ਕੇ ਉਹਨੂੰ ਧੋ ਲੈਂਦੇ ਸੀ ਅਤੇ ਗੱਡੀਆਂ ਉਹਨਾਂ ਦੀਆਂ ਲਿਸ਼ਕਦੀਆਂ ਹੁੰਦੀਆਂ ਸੀ ਅਤੇ ਹਰ ਤਰ੍ਹਾਂ ਦੀ ਮਤਲਬ ਸਫਾਈ ਉਹਨਾਂ ਦੀ ਬਹੁਤ ਵਧੀਆ ਹੁੰਦੀ ਸੀ।
ਠੀਕ ਹੈ।
ਅਜੇ ਵੀ ਬ੍ਰੈਂਡ ਹੈਗਾ, ਬਹੁਤ ਤਕੜਾ ਬ੍ਰੈਂਡ ਹੈ ਉੱਥੋਂ ਦਾ।
ਠੀਕ ਹੈ।
ਅਤੇ ਮੈਂ ਉਹਦੇ ਬਾਰੇ ਸਰਚ ਕੀਤਾ ਸੀ।
ਹਾਂ
ਉਸ ਤੋਂ ਬਾਅਦ ਪਾਪਾ ਨੇ ਦੇਖਿਆ ਅਤੇ ਮਤਲਬ ਮੈਨੂੰ ਕਿਉਰਿਓਸਿਟੀ ਹੁੰਦੀ ਹੈ ਇੱਕ ਬੰਦੇ ਨੂੰ, ਇਹ ਕਿਵੇਂ ਬਣਦੀ ਹੈ, ਕਿਵੇਂ ਮਤਲਬ ਬਣਤਰ 'ਚ ਆਉਂਦੀ ਹੈ, ਇਹਨੂੰ ਕਿਵੇਂ ਬਣਾਇਆ ਜਾ ਸਕਦਾ ਆ, ਕਿਵੇਂ ਕੰਮ ਕਰੂਗੀ।
ਹਾਂ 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 ਹਾਂ।
ਫਿਰ ਉਹਨਾਂ ਨੂੰ ਹੌਲੀ ਹੌਲੀ ਕਰਦੇ ਕਰਦੇ ਉਹਨਾਂ ਨੇ ਖੁਦ ਤਜਰਬਾ ਕੀਤਾ ਥੋੜ੍ਹਾ ਜਿਹਾ, ਬਾਅਦ 'ਚ ਫਿਰ ਉਹਨਾਂ ਨੇ ਬਣਾਇਆ, ਫਿਰ ਸਿੱਖਿਆ।
ਅੱਛਾ। ਹਾਂ
ਸਿੱਖਣ ਤੋਂ ਬਾਅਦ ਫਿਰ ਅਲੱਗ-ਅਲੱਗ ਉਹਦੀ ਫੋਰਮੂਲੇਸ਼ਨ ਕਿਵੇਂ ਮੈਨੂਫੈਕਚਰਿੰਗ ਕੀਤੀ ਜਾ ਸਕਦੀ ਹੈ, ਕਿਵੇਂ ਮਤਲਬ ਹਰ ਕੰਮ ਨੂੰ ਲਿਆ ਕਰਨਾ, ਫਿਰ ਸਿੱਖਣਾ, ਫਿਰ ਕਰਕੇ ਉਹਨਾਂ ਨੇ ਮਤਲਬ ਸਾਰਾ ਕਰਨ ਦਾ ਕਾਫੀ ਟਾਈਮ ਲੱਗ ਗਿਆ ਇਸ ਕੰਮ 'ਚ, ਬਹੁਤ ਜ਼ਿਆਦਾ ਸਟਰਗਲ ਹੈ।
ਹਾਂ। ਠੀਕ ਹੈ। ਅੱਛਾ ਜੀ। ਠੀਕ ਹੈ।
ਅਤੇ
ਅੱਛਾ ਹੁਣ ਜਗਦੀਪ ਬਾਈ ਫਿਰ ਕਿਹੜਾ ਕਿਹੜਾ ਮੈਨੂੰ ਦੱਸਿਓ ਕਿੰਨੇ ਤੁਸੀਂ ਇੱਥੇ ਪ੍ਰੋਡਕਟ ਹੁਣ ਤਿਆਰ ਕਰ ਰਹੇ ਹੋ, ਆਪਾਂ ਚੱਲੀਏ ਥੋੜਾ ਦੇਖਦੇ ਹਾਂ ਨਾਲ ਦੀ ਨਾਲ।
ਜੀ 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 ਆ ਜਾਓ, ਟੂਰ ਕਰਾ ਦਿੰਦੇ ਜੀ।
ਹਾਂ ਹਾਂ। ਕੀ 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 ਮਤਲਬ ਪ੍ਰੋਡਕਟ ਤਿਆਰ ਕਰਦੇ ਹੋ ਤੁਸੀਂ ਇੱਥੇ?
ਪ੍ਰੋਡਕਟ ਜੀ ਸਾਡੇ ਹੈਗੇ ਲਿਕੁਇਡ ਡਿਟਰਜੈਂਟ ਹੈ, ਬਰਤਨ ਸਾਫ਼ ਕਰਨ ਲਈ ਜਿਹੜਾ ਡਿਸ਼ ਵਾਸ਼ ਕਹਿ ਲਓ, ਜਿਵੇਂ ਵੱਡੇ ਵੱਡੇ ਬ੍ਰੈਂਡ ਦੇ ਆਉਂਦੇ, ਵਿਮ ਆਉਂਦਾ ਆ ਲਿਕੁਇਡ 'ਚ, ਉਵੇਂ ਸਾਡੇ ਮਤਲਬ ਲਿਕੁਇਡ ਪ੍ਰੋਡਕਟ ਹੈਗੇ ਸਾਰੇ ਸਾਫ਼ ਸਫਾਈ ਦੇ ਉਹਦੇ ਵਿੱਚ।
ਅੱਛਾ ਜੀ। ਹਾਂ ਹਾਂ। ਅੱਛਾ ਜੀ। ਠੀਕ ਹੈ। ਇਹ 7 ਤੋਂ 8 ਪ੍ਰੋਡਕਟ ਤਿਆਰ ਕਰਦੇ ਹੋ?
ਹਾਂਜੀ, ਸਾਰੇ ਆਪ ਕਰੀਦੇ ਜੀ।
ਇਹਦੇ ਵਿੱਚ ਜਿਵੇਂ ਆਪਾਂ ਟਾਇਲਟ ਕਲੀਨਰ ਹੋ ਗਿਆ, ਫਰਸ਼ ਕਲੀਨਰ ਹੋ।
ਜੀ ਜੀ, toilet cleaner, floor cleaner, phenyl, ਫਿਰ ਡਿਸ਼ ਵਾਸ਼ ਹੋ ਗਿਆ, ਲਿਕੁਇਡ ਡਿਟਰਜੈਂਟ ਹੋ ਗਿਆ, ਮੈਟਿਕ ਅਤੇ ਉਹ ਦੋਵਾਂ 'ਚ ਯੂਜ਼ ਹੁੰਦਾ।
ਹਾਂ ਹਾਂ।
ਕਾਫੀ ਬਹੁਤ ਵਧੀਆ ਮਤਲਬ ਰਿਸਪੋਂਸ ਹੈਗਾ ਲੋਕਾਂ ਦੇ ਵਿੱਚ ਵੀ।
ਅੱਛਾ ਜੀ।
ਜਿੱਲੇ ਮਤਲਬ ਸੈਂਪਲ ਚੈੱਕ ਕਰਵਾਏ ਥੋੜ੍ਹੇ ਥੋੜ੍ਹੇ, ਮਤਲਬ ਦੱਸੀਦਾ ਹੀ ਹੈ ਜਦੋਂ ਬਣਾਈਦਾ, ਆਪ ਥੋੜ੍ਹਾ ਮਤਲਬ ਕਰੀਦਾ ਹੀ ਹੈ, ਸਾਡੀ ਚੀਜ਼ ਤਾਂ ਵਧੀਆ ਹੀ ਹੈ।
ਹਾਂ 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 ਹਾਂ।
ਉਹ ਅਸਲ ਜਦੋਂ ਬਣਤਰ ਹੁੰਦੀ ਆ ਉਹ ਲੋਕ ਦੱਸਦੇ ਨੇ, ਜਦੋਂ ਲੋਕਾਂ ਵਿੱਚ ਚੀਜ਼ ਜਾਂਦੀ ਹੈ।
ਬਿਲਕੁਲ।
ਅਸੀਂ ਸੈਂਪਲ ਬਣਾ ਕੇ ਰੱਖੇ ਸੀ ਛੋਟੇ ਛੋਟੇ, ਅਜੋ ਮੈਂ ਤੁਹਾਨੂੰ ਅੱਗੇ ਲੈ ਕੇ ਚੱਲਦਾ।
ਅੱਛਾ ਠੀਕ ਹੈ। ਠੀਕ ਹੈ। ਇਹ ਸਾਰਾ ਤੁਸੀਂ ਇੱਥੇ ਮਤਲਬ ਸੈਟਅਪ ਪਿੱਛੇ ਇੱਧਰ ਤੁਹਾਡਾ ਗੋਦਾਮ ਆ ਗਿਆ, ਅੱਗੇ ਤੁਸੀਂ ਮੈਨੂਫੈਕਚਰਿੰਗ ਇਹ ਯੂਨਿਟ ਤੁਹਾਡੀ ਲਾ ਲਈ ਹੈ, ਹਨਾ?
ਹਾਂਜੀ ਹਾਂਜੀ ਹਾਂਜੀ, ਇਹ ਸਾਡਾ ਮੈਨੂਫੈਕਚਰਿੰਗ ਦਾ ਇੱਥੇ ਸਾਡਾ ਮਤਲਬ ਛੋਟਾ ਗੇਅਰ ਪੁਆਇੰਟ ਲੱਗੇ ਹੋਏ ਨੇ, ਉੱਥੇ ਇਨਵੇਟਰ ਨਾਲ ਬਿਜਲੀ ਦਾ ਵੀ ਇੱਥੇ ਕੀਤਾ ਇੰਤਜ਼ਾਮ ਵੀ ਮਤਲਬ ਕਦੀ ਬਿਜਲੀ ਨਾ ਵੀ ਹੋਵੇ ਅਤੇ ਇਹਨੂੰ ਮਤਲਬ ਉਸ ਥਾਂ 'ਤੇ ਜਿੱਦਾਂ ਇਲੈਕਟ੍ਰੀਸਿਟੀ ਪਾਵਰ ਚਾਹੀਦੀ ਹੁੰਦੀ ਹੈ ਅਤੇ ਉਹ ਫਿਰ ਉਹਦੇ ਨਾਲ ਯੂਜ਼ ਕੀਤਾ ਜਾ ਸਕੇ।
ਠੀਕ ਹੈ। ਠੀਕ ਹੈ। ਹਾਂ। ਹਾਂ। ਠੀਕ ਹੈ। ਇਹ ਸਾਰਾ ਬਾਈ ਤੁਸੀਂ ਜਗਦੀਪ ਬਾਈ ਹੱਥ ਦੇ ਨਾਲ ਹੀ ਕਰਦੇ ਹੋ ਸਾਰਾ ਤਿਆਰ ਜੀ?
ਜੀ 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 ਜੀ, ਸਾਰਾ ਹੈਂਡਮੇਡ ਹੈ ਜੀ।
ਹੈਂਡਮੇਡ ਹੈ ਸਾਰਾ ਇਹ? ਅੱਛਾ ਜੀ।
ਹਾਂਜੀ ਹਾਂਜੀ, ਆਹ ਮੈਂ ਸੈਂਪਲ ਰੱਖੇ ਜੀ, ਮਤਲਬ ਦੇਖਣ ਨੂੰ ਵੀ ਵਧੀਆ ਲੱਗਦੇ ਆ, ਛੋਟੇ ਛੋਟੇ, ਅਤੇ ਉਹ ਜੇ ਕਿਸੇ ਨੂੰ ਦੇਣੇ ਹੋਣ ਤਾਂ ਉਹ ਰਿਜ਼ਲਟ ਵੀ ਦੱਸਦੇ ਹੈਗੇ।
ਇਹ ਸਾਰੇ ਤੁਸੀਂ ਅਲੱਗ-ਅਲੱਗ ਸੈਂਪਲ ਰੱਖੇ ਆ ਤਿਆਰ ਕਰਕੇ ਜਿਵੇਂ? ਅੱਛਾ ਜੀ। ਹਾਂ। ਹਾਂ। ਠੀਕ ਹੈ। ਮਤਲਬ ਇਹ ਤੁਹਾਡਾ ਵਿਮ ਵਰਗਾ ਲੱਗਦਾ ਮੈਨੂੰ, ਹੈ ਨਾ?
ਹਾਂਜੀ ਹਾਂਜੀ, ਇਹ ਡਿਸ਼ ਵਾਸ਼ ਹੈ ਜੀ, ਫਰੈਸ਼ ਔਰਾ ਬ੍ਰੈਂਡ ਦਾ ਮੇਰਾ।
ਠੀਕ ਹੈ। ਠੀਕ ਹੈ। ਠੀਕ ਹੈ। ਅੱਛਾ, ਤੇ ਇਹ ਜਿਹੜਾ?
ਹਾਂਜੀ, ਇਹ ਜੀ ਇਹਦੇ ਉੱਤੇ ਲਿਖਿਆ ਮੈਂ ਲਿਕੁਇਡ ਡਿਟਰਜੈਂਟ ਹੋਏਗਾ।
ਠੀਕ ਹੈ, ਹਾਂ, ਇਹ ਟੋਇਲਟ ਕਲੀਨਰ ਆ ਗਿਆ ਤੁਹਾਡਾ, ਹਾਂ।
ਹਾਂਜੀ, ਇਹ ਟੋਇਲਟ ਕਲੀਨਰ ਹੈ, ਇਹ ਹੈਂਡ ਵਾਸ਼ ਹੈ ਜੀ।
ਠੀਕ ਹੈ। ਇਹਦੇ ਵਿੱਚ ਤੁਹਾਡਾ ਹੈਂਡ ਵਾਸ਼ ਆ ਗਿਆ, ਠੀਕ ਹੈ।
ਹਾਂਜੀ, ਇਹ ਹੈਗਾ।
ਇਹ ਤੁਹਾਡਾ ਕੋਲਿਨ ਟਾਈਪ ਜਿਵੇਂ, ਅੱਛਾ, ਲਿਕੁਇਡ ਡਿਟਰਜੈਂਟ ਆ ਗਿਆ ਤੁਹਾਡਾ, ਠੀਕ ਹੈ।
ਨਹੀਂ ਨਹੀਂ ਨਹੀਂ, ਇਹ ਲਿਕੁਇਡ ਡਿਟਰਜੈਂਟ ਹੈ।
ਇਹ ਤੁਹਾਡੀ ਫਨਾਈਲ ਆ ਗਈ।
ਹਾਂਜੀ ਹਾਂਜੀ,
ਮਤਲਬ ਇਹ ਸਾਰੇ ਪ੍ਰੋਡਕਟ ਤੁਸੀਂ ਬਿਲਕੁਲ ਹੈਂਡਮੇਡ ਕਰ ਰਹੇ ਹੋ, ਹੈਂ?
ਸਾਰੇ ਆਪਣੇ ਹੈਂਡਮੇਡ ਹੈ ਜੀ।
ਠੀਕ ਹੈ।
ਹਾਂਜੀ
ਅੱਛਾ, ਜਦੋਂ ਜਗਦੀਪ ਬਾਈ ਇਹ ਸਾਰਾ ਫੈਸਲਾ ਕੀਤਾ ਜਾਂ ਫਾਦਰ ਸਾਹਿਬ ਨੇ ਦੱਸਿਆ ਮੈਨੂੰ ਇਹ ਕੰਮ ਆਉਂਦਾ, ਆਪਾਂ ਪਿੰਡ 'ਚ ਕਰੀਏ, ਤੁਹਾਡੇ ਮਨ 'ਚ ਕੀ ਆਇਆ ਵੀ ਕਰਨਾ ਚਾਹੀਦਾ, ਵੀ ਮੈਨੂੰ ਲੋਕ ਕੀ ਕਹਿਣਗੇ?
ਹਾਂਜੀ ਵੀਰੇ, ਹਾਂਜੀ
ਸਭ ਤੋਂ ਵੱਡਾ ਮੈਨੂੰ ਲੱਗਦਾ ਪ੍ਰੋਬਲਮ ਹੀ ਅੱਜ ਦੀ ਡੇਟ ਦੇ ਵਿੱਚ ਇਹ ਆ ਵੀ ਯਾਰ ਲੋਕ ਕੀ ਕਹਿਣਗੇ, ਯੂਨੀਵਰਸਿਟੀ ਤੋਂ ਪੜ੍ਹ ਕੇ ਆ ਕੀ ਕਰੀ ਜਾਂਦੇ ਆ।
ਹਾਂਜੀ, ਹੁੰਦਾ ਹੀ ਹੈ ਜੀ। ਮੇਰੇ ਮਤਲਬ ਫਰੈਂਡ ਸਰਕਲ, ਦੋਸਤ ਮੈਨੂੰ ਮਤਲਬ ਕਾਫੀ ਕਹਿੰਦੇ ਰਹੇ ਕਿ ਚੱਲ ਆਪਾਂ IT the job ਹੈ ਸਾਡੀ, ਬਹੁਤ ਵਧੀਆ, ਮਤਲਬ ਵਾਈਟ ਕੋਲਰ ਜੋਬ ਆ, ਸਿਟਿੰਗ 'ਚ ਹੀ ਹੈ, ਬਸ ਉੱਥੇ ਬਹਿਣਾ ਆ, ਕੰਮ ਕਰਨਾ ਆਪਣਾ ਅਤੇ ਬਗ ਵਗੈਰਾ ਕੱਢਣੇ, ਉਹ ਸਾਰਾ ਮਤਲਬ ਆਪਣੀ ਜਿਹੜੀ ਲਾਈਨ ਦਾ ਹੁੰਦਾ ਉਹ ਸਾਰਾ ਛੱਡ ਕੇ ਅਤੇ ਫਿਰ ਇਸ ਸਾਈਡ ਨੂੰ ਆਉਣਾ, ਮਤਲਬ ਬਹੁਤ ਜ਼ਿਆਦਾ ਉਹ ਹੁੰਦਾ।
ਹਾਂ। ਹਾਂ। ਹਾਂ।
ਇੱਕ ਡਿਸੀਜ਼ਨ ਮੇਕਰ ਜਿਹਾ ਲਿਆ, ਇੱਕ ਥਾਂ 'ਤੇ ਬੈਠੇ ਅਤੇ ਗੱਲਬਾਤ ਕੀਤੀ ਸਾਰਾ ਕਿ ਨਹੀਂ ਇਹ ਕੀਤਾ ਜਾ ਸਕਦਾ ਹੈ।
ਹੂੰ। ਹੂੰ।
ਹੈਗਾ ਸਟਰਗਲ ਕਾਫੀ, ਮਤਲਬ ਕਰਨਾ ਪਊਗਾ, ਜੇ ਆਉਣ ਵਾਲੇ ਟਾਈਮ 'ਚ ਹੋਰ ਕਰਨਾ ਪਊਗਾ।
ਹਾਂ।
ਅਤੇ ਪਰ ਫਿਰ ਮੈਂ ਸੋਚਿਆ ਕਿ ਜੇ ਮੈਂ ਇੱਥੋਂ ਬਾਹਰ ਵੀ ਕਿਤੇ ਸਿਟੀ 'ਚ ਜਾਂਦਾ ਹਾਂ, ਉੱਥੋਂ ਦੇ ਮਤਲਬ ਅਲੱਗ-ਅਲੱਗ ਮਾਹੌਲ, ਜਿੱਦਾਂ ਆਫਿਸ ਕਹਿ ਲਓ, ਉੱਥੋਂ ਦੇ ਰੁਝਾਨ ਕਹਿ ਲਓ, ਅਲੱਗ-ਅਲੱਗ ਕਿਰਾਏ, ਫੀਸਾਂ, ਥਾਂ ਥਾਂ 'ਤੇ ਮਤਲਬ ਖਰਚੇ।
ਹਾਂ। ਹਾਂ। ਹਾਂ।
ਇੱਕ ਤਾਂ ਮੈਂ ਘਰ ਦਾ ਨਹੀਂ ਹੋਣਾ, ਘਰੋਂ ਦੂਰ ਹੋਣਾ, ਮੇਰੇ ਮਾਂ ਬਾਪ ਇਕੱਲੇ ਆ ਅਤੇ ਉਹਨਾਂ ਨੂੰ ਮੇਰੀ ਹਰ ਵੇਲੇ ਲੋੜ ਰਹਿੰਦੀ ਹੈ।
ਹਾਂ। ਹਾਂ। ਹੂੰ। ਹਾਂ।
ਇੱਕ ਇੱਕ ਤਾਂ ਮਤਲਬ ਸਾਰਿਆਂ ਦੇ ਪਰਿਵਾਰ 'ਚ ਮੁੰਡੇ ਹੁੰਦੇ ਆ। ਹਾਂਜੀ, ਅਤੇ
ਬਿਲਕੁਲ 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 ਬਿਲਕੁਲ। ਅੱਛਾ, ਅੰਕਲ ਹੁਣੀ ਬੈਠੇ ਨੇ। ਅੰਕਲ, ਇਹ ਫਿਰ ਆਇਓ ਮਾੜੇ ਜਿਹੇ ਖੜ ਕੇ ਤੁਸੀਂ। ਇਹ ਕੰਮ ਫਿਰ ਉੱਥੇ ਨਾਲ ਦੀ ਨਾਲ ਉੱਥੇ ਕੰਮ ਕੀ ਕਰਦੇ ਸੀ ਬਾਹਰ ਤੁਸੀਂ?
ਕੰਮ ਤਾਂ ਸਾਡਾ ਹੋਰ ਸੀਗਾ, ਲਾਈਨ ਦੂਸਰੀ ਸੀਗੀ ਸਾਡੀ, ਪਰ ਇਹ ਲਾਈਨ ਦੇ ਵਿੱਚ ਦਿਮਾਗ ਚੱਲ ਰਿਹਾ ਸੀ 5-6 ਸਾਲ ਤੋਂ।
ਅੱਛਾ ਜੀ। ਅੱਛਾ, ਉੱਥੇ ਸਿੱਖੀ ਗਏ ਵੀ ਨਾਲ ਦੀ ਨਾਲ।
ਹਾਂ, ਸਿੱਖਿਆ ਕੰਮ।
ਠੀਕ ਹੈ।
ਹਾਂਜੀ।
ਤੇ ਇਹ ਫਿਰ ਆ ਕੇ ਜਦੋਂ ਪਿੰਡ ਆ ਕੇ ਇੱਥੇ ਪਰਿਵਾਰ ਨੂੰ ਦੱਸਿਆ, ਫਿਰ ਪਰਿਵਾਰ ਦਾ ਰਿਐਕਸ਼ਨ ਕੀ ਸੀਗਾ ਵੀ ਕਰ ਲਈਏ ਕੰਮ?
ਹਾਂ, ਕਹਿੰਦੇ ਦੇਖ ਲਓ ਤੁਹਾਡੀ ਮਰਜ਼ੀ ਆ।
ਹਾਂ।
ਫਿਰ ਆਪਾਂ ਇੱਕ ਦਿਨ ਥੋੜ੍ਹਾ ਜਿਹਾ ਬਣਾਇਆ, ਥੋੜ੍ਹਾ ਜਿਹਾ ਬਣਾਇਆ ਤਾਂ ਸਾਰੇ ਬੜੇ ਖੁਸ਼ ਹੋਏ।
ਹਾਂ। ਹਾਂ।
ਉਹ ਮਤਲਬ ਹੈਂਡ ਵਾਸ਼ ਬਣਾਇਆ, ਆਪਣੇ ਬਣਾਇਆ ਬਰਤਨ ਸਾਫ, ਡਿਸ਼ ਵਾਸ਼, ਅਤੇ ਉਹ ਬਹੁਤ ਵਧੀਆ ਬਣਾਇਆ।
ਠੀਕ ਹੈ।
ਫਿਰ ਉਹ ਆਪਾਂ ਗੁਰਦੁਆਰੇ ਚੜ੍ਹਾ ਕੇ ਆਏ ਅਤੇ ਬਾਕੀ ਹੋਰ ਛੋਟੇ ਛੋਟੇ ਸੈਂਪਲ ਭਰ ਕੇ ਜਲ ਜੀਰਾ ਵਾਲੀਆਂ ਬੋਤਲਾਂ, ਉਹ ਜਿਹੜਾ ਵੀ ਆਇਆ ਮੈਂ ਦਿੱਤਾ, ਮੈਂ ਵੇਚਿਆ ਨਹੀਂ, ਸਾਰਾ ਦਿੱਤਾ ਲੋਕਾਂ ਨੂੰ, ਬਹੁਤ ਲੋਕਾਂ ਨੇ ਯੂਜ ਕੀਤਾ।
ਅੱਛਾ ਜੀ। ਹੂੰ। ਹਾਂ। ਅੱਛਾ ਜੀ। ਠੀਕ ਹੈ। ਠੀਕ ਹੈ। ਅੱਛਾ, ਇਹ ਪਹਿਲਾਂ ਕਈ ਵਾਰ ਤਾਂ ਬੰਦੇ ਨੂੰ ਇਹ ਹੁੰਦਾ ਵੀ ਬਾਹਰੋਂ ਆ ਕੇ ਕਿਹੜੇ ਕੰਮ ਹੀ ਪੈ ਗਿਆ ਬੰਦਾ, ਸਰਫ ਬਣਾਈ ਜਾਂਦਾ, ਰਿਸ਼ਤੇਦਾਰ ਕਈ ਵਾਰ ਟਿਚਰਾਂ ਮਾਰਨ ਲੱਗ ਪੈਂਦੇ, ਉੱਦਾਂ ਦੇ ਵੀ ਸੀਗੇ ਬੰਦੇ ਵਿੱਚ?
ਨਹੀਂ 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 ਨਹੀਂ, ਐਸਾ ਕੁਛ ਨਹੀਂ। ਅਸੀਂ ਤਾਂ ਬਾਹਰ ਬਥੇਰਾ ਮਤਲਬ ਲੋਕ ਕਰਦੇ ਆ ਜਾ ਕੇ, ਸਾਰਾ ਕੰਮ ਕਰਨਾ ਪੈਂਦਾ ਉੱਥੇ, 18-18 ਘੰਟੇ ਡਿਊਟੀ ਬਾਹਰ ਚੱਲਦੀ ਹੈ।
ਹਾਂ। ਹਾਂ।
ਅਤੇ ਬਾਹਰ ਨੂੰ ਸਾਡਾ ਪੰਜਾਬ ਅਸੀਂ ਪਹਿਲਾ ਚੁਣਨੇ ਵੀ ਪੰਜਾਬ 'ਚ ਹੀ ਆਉਣਾ ਚਾਹੀਦਾ, ਪੰਜਾਬ 'ਚ ਹੀ ਕੰਮ ਵਧਣਾ ਚਾਹੀਦਾ, ਬਾਹਰ ਨਹੀਂ ਹੈਗਾ ਕੋਈ ਵੀ।
ਹਾਂ ਹਾਂ। ਤੁਸੀਂ ਕਿੰਨੇ ਸਾਲ ਲਾਏ?
ਬਹੁਤ ਸਾਲ ਲਾਏ।
ਅੱਛਾ ਜੀ।
29 ਸਾਲ, 30 ਸਾਲ ਲਾਏ, 29 30 ਸਾਲ।
ਅੱਛਾ, ਉਹੀ ਫਿਰ 29 30।
94 ਤੋਂ ਲੈ ਕੇ ਇਹ ਦੇਖ ਲਓ ਵੀ 2024 ਆ ਗਿਆ,
ਹਾਂ, ਹੁਣ ਤੱਕ ਹੀ ਲਾ ਲਓ। ਹੂੰ।
25।
ਅਤੇ ਮੈਂ ਪਿਛਲੇ ਸਾਲ ਆ ਗਿਆ ਸੀ।
ਅੱਛਾ, ਇਹੀ ਮਨ ਦੇ ਵਿੱਚ ਸੀਗਾ ਦੁਖਾਂਤ ਵੀ ਯਾਰ ਮੈਂ ਆਪਣੀ ਜ਼ਿੰਦਗੀ ਅੱਧੀ ਕੱਢ ਦਿੱਤੀ ਉੱਥੇ, ਅੱਗੇ ਪੁੱਤ ਨੂੰ ਨਹੀਂ ਇੱਦਾਂ।
ਹਾਂ, ਮੈਂ ਕਿਹਾ ਵੀ ਬੱਚਿਆਂ ਨੂੰ ਨਹੀਂ ਭੇਜਣਾ ਬਾਹਰ, ਬੱਚੇ ਇੱਥੇ ਰਹਿਣਗੇ।
ਹਾਂ।
ਜਿਹੜੇ ਚੱਲ ਜਾਂਦੇ ਆ ਬਾਅਦ 'ਚ ਆ ਕੇ ਜ਼ਮੀਨਾਂ ਵੇਚਦੇ ਆ ਅਤੇ ਫਿਰ ਚੱਲ ਜਾਂਦੇ ਆ।
ਹੂੰ। ਹਾਂ ਹਾਂ
ਹੁਣ ਕਿਸੇ ਦੇ ਪਿਤਾ ਚੱਲ ਗਏ ਆ ਅਤੇ ਉਹ ਜਦ ਤੱਕ ਪਿਤਾ ਹੈ ਅਤੇ ਪੋਤਿਆਂ ਨੇ ਜ਼ਮੀਨ ਨਹੀਂ ਵੇਚਣੀ ਹੈਗੀ।
ਹਾਂ
ਜਦੋਂ ਬਾਬਾ ਤੁਰ ਜਾਂਦਾ, ਪਿਓ ਤੁਰ ਜਾਂਦਾ, ਤਾਂ ਮੁੰਡੇ ਵੀ ਆਉਂਦੇ, ਜ਼ਮੀਨ ਵੇਚ ਕੇ ਚੱਲ ਜਾਂਦੇ।
ਹਾਂ।
ਇਸ ਕਰਕੇ ਸਾਨੂੰ ਚੰਗਾ ਨਹੀਂ ਲੱਗਦਾ ਵੀ ਇੱਥੇ ਕਰੋ ਜੋ ਕਰਨਾ, ਇੱਥੇ ਵੀ ਬਹੁਤ ਕੁਛ ਹੈ ਕਰਨਾ, ਕਰੋ, ਮਿਹਨਤ ਕਰੋ।
ਹੂੰ। ਇਹਦੀ ਕੋਈ ਤੁਸੀਂ ਡਿਗਰੀ ਨਹੀਂ, ਕੋਈ ਕੁਛ ਨਹੀਂ, ਬਸ ਸਿੱਖਿਆ ਦਿਮਾਗ ਦੇ ਨਾਲ ਹੀ ਹੈ।
ਹਾਂਜੀ ਹਾਂਜੀ, ਬਸ ਇਹੀ ਆ ਵੀ ਅਸੀਂ ਤਾਂ ਕਹਾਂਗੇ ਵੀ ਨੌਜਵਾਨ ਜਿੰਨੇ ਆ ਕੋਈ ਨਾ ਕੋਈ ਕੰਮ ਕਰੋ ਇੱਥੇ, ਬਾਹਰ ਜਾ ਕੇ ਕੋਈ ਮਿਹਨਤ ਕਰਕੇ ਕੋਈ ਫਾਇਦਾ ਨਹੀਂ, ਇੱਥੇ ਕਰੋ ਮਿਹਨਤ ਪੰਜਾਬ ਦੇ ਵਿੱਚ।
ਹੂੰ ਹੂੰ ਹਾਂ ਹਾਂ। ਅੱਛਾ ਜਗਦੀਪ ਭਾਈ, ਆਇਓ ਤੁਸੀਂ। ਇਹ ਹੁਣ ਜਿਵੇਂ ਸੈਟਅਪ ਲਾ ਲਿਆ, ਸਾਰਾ ਕੰਮ ਚੱਲ ਰਿਹਾ ਹਨਾ, ਆਪਣਾ ਇੰਟਰਸਟ ਵੱਧ ਰਿਹਾ ਹੋਰ ਵੀ ਚਲੋ ਇਹ ਕਾਰੋਬਾਰ ਘੱਟੋ ਘੱਟ ਆਪਣਾ, ਇਹਦੇ ਵਿੱਚ ਆਪਾਂ ਕਿਸੇ ਦੇ ਅਧੀਨ ਨਹੀਂ ਹੈਗੇ।
ਜੀ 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 ਜੀ। ਇਹ ਕਾਫੀ ਮਤਲਬ ਮੇਰੇ ਲਈ ਉਹ ਚੈਲੰਜਿੰਗ ਵੀ ਸੀ ਕਿ ਮੇਰੀ ਮਤਲਬ ਫੀਲਡ ਦੇ ਅਕੋਰਡਿੰਗ ਸਭ ਕੁਛ ਆਪਣਾ ਨਿਕਲ ਕੇ ਉਹ ਜਿਹੜੀ ਲਾਈਫ ਦੇ ਹਿਸਾਬ ਨਾਲ ਆਉਣਾ, ਸਿੱਖਣਾ, ਨਵੀਆਂ ਨਵੀਆਂ ਚੀਜ਼ਾਂ ਨੂੰ ਮਤਲਬ ਕਰਨਾ, ਫੇਸ ਕਰਨਾ ਅਤੇ ਅਲੱਗ ਅਲੱਗ ਮਤਲਬ ਦੇਖਣਾ ਕਿੱਥੇ ਕਿੱਥੇ ਆਪਣਾ ਮਤਲਬ ਮਾਇੰਡ ਦੇ ਹਿਸਾਬ ਨਾਲ, ਮਾਰਕੀਟਿੰਗ ਦੇ ਹਿਸਾਬ ਨਾਲ ਕੀ ਕੀ ਚੱਲਦਾ ਪਿਆ ਆ, ਉਹ ਸਾਰੀਆਂ ਚੀਜ਼ਾਂ ਸਿੱਖਣੀਆਂ।
ਹਾਂ ਹਾਂ ਹਾਂ। ਹੂੰ। ਹਾਂ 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 ਹਾਂ।
ਉਹ ਇੱਕ ਮੇਰੇ ਲਈ ਮਤਲਬ ਨਵਾਂ ਸੀਗਾ।
ਹੂੰ।
ਮੇਰੀ ਸਾਰੀ ਸਟੱਡੀ ਪਿੱਛੇ ਦੀ ਜਿਹੜੀ ਉਹ ਉੱਥੇ ਰੱਖ ਕੇ ਅਤੇ ਉਹ ਫਿਰ ਉੱਥੇ ਜਾ ਕੇ ਮਤਲਬ ਸੋਚਦਾ ਕਿਸੇ ਵੇਲੇ ਕਿ ਹਾਂ ਮਤਲਬ ਠੀਕ ਹੈ, ਸਿੱਖਾਂਗੇ ਨਾਲ ਨਾਲ ਸਿੱਖ ਕੇ ਹੋਰ ਥੋੜ੍ਹਾ ਮਤਲਬ ਇਹਦੇ ਵਿੱਚ ਨਵਾਂ ਲਿਆਵਾਂਗੇ, ਨਵੀਂ ਇਨੋਵੇਸ਼ਨ ਕੁਛ ਨਾ ਕੁਛ ਮਤਲਬ ਕਰਾਂਗੇ ਸੋਚ ਦੇ ਹਿਸਾਬ ਨਾਲ।
ਹਾਂ ਹਾਂ। ਹੂੰ। ਹਾਂ। ਖੁਸ਼ ਹੋ ਹੁਣ ਇੱਥੇ ਪਰਿਵਾਰ ਦੇ ਵਿੱਚ ਆਪਣਾ ਕੰਮ ਹੈ?
ਹਾਂਜੀ, ਖੁਸ਼ ਹਾਂ ਜੀ, ਹਰ ਵੇਲੇ ਨਜ਼ਰਾਂ ਦੇ ਸਾਹਮਣੇ ਇੱਥੇ ਕੰਮ ਕਰਦੇ ਰਹੀਦਾ ਆ।
ਹਾਂ।
ਹਾਂਜੀ।
ਬਾਹਰ ਬੂਰ ਜਾਣ ਨੂੰ ਨੀ ਦਿਲ ਕਰਦਾ ਹੁਣ?
ਨਹੀਂ ਜੀ, ਬਾਹਰ ਨਹੀਂ, ਬਾਹਰ ਮੈਂ ਪਹਿਲੇ ਵੀ ਨਹੀਂ ਦਿਲ ਕਰਦਾ ਸੀ। ਯਾਰ ਦੋਸਤ ਹੈਗੇ ਉੱਦਾਂ ਬਾਹਰ, ਕਾਫੀ ਮਤਲਬ ਮੈਸੇਜ ਕਰ ਲੈਂਦੇ ਆ, ਕਦੀ ਆਉਂਦੇ ਆ, ਮਿਲ ਵੀ ਜਾਂਦੇ ਆ।
ਹਾਂ। ਹੂੰ।
ਹਾਂਜੀ।
ਠੀਕ ਹੈ। ਅੱਗੇ ਫਿਰ ਹੁਣ ਸਾਰਾ ਕੁਝ ਬ੍ਰਾਂਡਿੰਗ ਬਰੂੰਡਿੰਗ ਦਾ ਸਿਲਸਿਲਾ ਤੁਹਾਡੇ ਹੱਥ ਹੈ, ਮੈਨੂਫੈਕਚਰਿੰਗ ਵਾਲੀ ਯੂਨਿਟ ਫਾਦਰ ਸਾਹਿਬ ਸਾਹਮਣੇ?
ਹਾਂਜੀ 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 ਹਾਂਜੀ। ਮੈਂ ਉਸ ਦੇ ਹਿਸਾਬ ਨਾਲ ਹੁਣ ਅੱਗੇ ਦੀ ਸੋਚ ਰਿਹਾ ਹਾਂ ਕਿ ਥੋੜ੍ਹਾ ਹੋਰ ਇਹਨੂੰ ਪ੍ਰਮੋਸ਼ਨ ਕਰਕੇ ਕਿਸੇ ਹੋਰ ਤਰ੍ਹਾਂ ਬ੍ਰੈਂਡ ਮਤਲਬ ਪੂਰਾ ਮਤਲਬ ਪਤਾ ਲੱਗੇ ਕਿ ਹਾਂ ਇਹ ਚੀਜ਼ ਬਣੀ ਹੈ, ਥੋੜ੍ਹਾ ਲੈਸ ਇਫੈਕਟਿਵ ਆ, ਕਿਉਂਕਿ ਕੈਮੀਕਲ ਤਾਂ ਆਪਾਂ ਉਹ ਯੂਜ਼ ਨਹੀਂ ਕਰਦੇ ਜਿਹੜੇ SLA ਜਿਹੜੇ ਹੁੰਦੇ ਆ, ਕੱਪੜੇ 'ਤੇ ਖਰਾਬ ਕਰ ਦਿੰਦੇ ਆ, ਉਹ ਆਪਾਂ ਪਾਉਂਦੇ ਨਹੀਂ ਹੈਗੇ।
ਹਾਂ ਹਾਂ ਹਾਂ। ਹੂੰ ਹੂੰ ਹੂੰ। ਹਾਂ। ਠੀਕ ਹੈ।
ਕਈ ਲੋਕ ਸਾਨੂੰ ਕੰਪਲੇਨ ਕਰ ਦਿੰਦੇ ਹਾਸਾ ਆ ਕੇ, ਅਸੀਂ ਸਰਫ ਬਣਾਇਆ ਸੀ ਅਤੇ ਉਹ ਕਹਿੰਦੇ ਕਿ ਤੁਹਾਡਾ ਜਿਹੜਾ ਸਰਫ ਹੈ ਜਾਂ ਲਿਕੁਇਡ ਡਿਟਰਜੈਂਟ ਆ ਉਹ ਝੱਗ ਨਹੀਂ ਕਰਦਾ।
ਹਾਂ ਹਾਂ ਹਾਂ
ਉਹ ਮਤਲਬ ਆ ਕੇ ਕਹਿੰਦੇ ਵੀ ਝੱਗ ਨਹੀਂ ਕਰਦਾ। ਮੈਂ ਬਈ ਧੋਣੇ ਤਾਂ ਤੁਸੀਂ ਕੱਪੜੇ ਆ, ਤੁਹਾਨੂੰ ਝੱਗ ਨਾਲ ਕੀ ਹੈਗਾ?
ਹਾਂ। ਚੱਲ। ਹਾਂ
ਤੇ ਉਹ ਫਿਰ ਉਹਨਾਂ ਨੂੰ ਦੱਸਿਆ ਕਿ ਚਲੋ ਨਹੀਂ, ਅਸੀਂ ਨਾ ਉਹ ਕੈਮੀਕਲ ਥੋੜ੍ਹੇ ਘੱਟ ਪਏ, ਸਮਝਾਉਣਾ ਪੈਂਦਾ ਆਪਣੇ ਵਾਲਿਆਂ ਨੂੰ।
ਹਾਂ
ਉਹਨਾਂ ਨੂੰ ਇੰਨੀ ਗੱਲ ਦਾ ਨਹੀਂ ਪਤਾ ਕਿ ਉਹ ਸਿਰਫ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਉਹ ਝੱਗ ਵਾਲੇ ਜਿਹੜੇ ਉਹ ਹੁੰਦੇ ਨਾ, ਸਿਰਫ ਝੱਗ ਵਾਲਾ ਦਿਖਾ ਕੇ, ਇੱਕ ਬੈਨਰ ਚਮਕਦਾ ਦਿਖਾ ਕੇ ਕਿ ਇਹ ਜੀ ਸਾਰੇ ਇੱਕ ਵਾਰ 'ਚ ਸਾਫ਼ ਕਰ ਦੂਗਾ।
ਹਾਂ ਹਾਂ ਹਾਂ
ਆਪਾਂ ਉਹ ਗੱਲ ਨਹੀਂ ਕਹਿੰਦੇ ਕਿ ਸਾਡਾ ਇੱਕ ਵਾਰ 'ਚ ਸਾਫ਼ ਕਰ ਦੂਗਾ, ਇਹ ਕਰੂਗਾ ਵਧੀਆ, ਮਤਲਬ ਹੈਗੇ ਆ।
ਹਾਂ ਹੂੰ ਹਾਂ
ਉਹਨਾਂ ਨੂੰ ਯੂਜ਼ ਕਰੋ, ਇੱਕ ਦੋ ਵਾਰ ਧੋਵੋ ਕੱਪੜੇ ਨੂੰ, ਜ਼ਿਆਦਾ ਮੈਲਾ ਆ ਤੇ ਦੋ ਵਾਰ ਧੋਣਾ ਪਊਗਾ, ਕਿਉਂ ਐਵੇਂ ਝੂਠ ਕਹਿ ਦਈਏ ਕਿ।
ਹਾਂ ਹਾਂ ਹਾਂ, ਇਹ ਤਾਂ ਸੁਭਾਵਿਕ ਗੱਲ ਹੈ। ਹਾਂ ਹਾਂ
ਹਾਂਜੀ ਹਾਂਜੀ, ਉਹ ਬਸ ਇਸ ਤਰ੍ਹਾਂ ਫਿਰ ਉਹ ਸਮਝਾਉਣਾ ਪੈਂਦਾ ਲੋਕਾਂ ਨੂੰ। ਪਹਿਲੀ ਵਾਰ ਜਿੱਦਾਂ ਪ੍ਰੋਡਕਟ ਆਇਆ, ਭਰੋਸਾ ਬਣਾਉਣੇ ਪੈਂਦਾ ਲੋਕਾਂ 'ਚ ਕਿ ਦੇਖੋ ਜੀ ਟਰਾਈ ਕਰੋ।
ਹੂੰ ਹੂੰ
ਉਹ ਨਿੱਕੇ ਨਿੱਕੇ ਸੈਂਪਲ ਰੱਖੇ ਆ, ਜਦੋਂ ਮਤਲਬ ਕੋਈ ਓਬਜੈਕਸ਼ਨ ਕਰੇ, ਓਬਜੈਕਟ ਕਰੇ, ਮਤਲਬ ਉਹਨੂੰ ਫਿਰ ਦੱਸੀਦਾ ਕਿ ਲੈ ਬਾਈ ਇਹਨੂੰ ਯੂਜ਼ ਕਰ, ਸਾਨੂੰ ਫਿਰ ਦੱਸ ਕਿ ਇਹਦੇ ਵਿੱਚ ਆਪਾਂ ਕੀ ਮਤਲਬ ਨਵਾਂ ਕਰ ਸਕਦੇ ਹਾਂ, ਕੋਈ ਸਾਨੂੰ ਦੱਸ ਕਿ ਕਿੱਥੇ ਮਾੜਾ ਆ, ਉਹਦੇ ਵਿੱਚ ਹੋਰ ਇਹਨੂੰ ਮਤਲਬ ਠੀਕ ਕਰੀਏ।
ਹਾਂ ਹਾਂ ਹਾਂ, ਉਹ ਸੁਧਾਰ ਕਰ ਲਓ। ਹਾਂ, ਠੀਕ ਹੈ, ਠੀਕ ਹੈ, ਹਾਂ ਹੂੰ ਠੀਕ ਹੈ, ਠੀਕ ਹੈ ਜਗਦੀਪ ਬਾਈ, ਬੜਾ ਚੰਗਾ ਲੱਗਾ।
ਹਾਂਜੀ ਹਾਂਜੀ ਹਾਂਜੀ
ਔਰ ਸਭ ਤੋਂ ਚੰਗੀ ਗੱਲ ਇਹ ਲੱਗੀ ਅੱਜ ਤੁਸੀਂ ਪੰਜਾਬ ਦੇ ਵਿੱਚ ਰਹਿ ਕੇ ਇੱਕ ਕਿੱਤਾ ਚੁਣਿਆ, ਕਿੱਤਾ ਸ਼ੁਰੂ ਕੀਤਾ, ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ ਔਰ ਪੰਜਾਬ 'ਚ ਰਹਿਣ ਦੇ, ਆਪਣੇ ਮਾਂ-ਪਿਓ ਦੀ ਸੇਵਾ ਕਰਕੇ ਆਪਣੇ ਕਿੱਤੇ ਨੂੰ ਅੱਗੇ ਵਧਾਉਣ ਦਾ ਤੁਸੀਂ ਮਨ ਦੇ ਵਿੱਚ ਠਾਣੀ ਆ।
ਹਾਂਜੀ ਬਾਈ ਜੀ। ਜੀ ਜੀ
ਬਹੁਤ ਚੰਗਾ ਲੱਗਾ, ਗੁੱਡ ਲੱਕ ਹੈ ਤੁਹਾਨੂੰ, ਬੈਸਟ ਵਿਸ਼ੇਸ ਨੇ ਤੁਹਾਡੀਆਂ ਤੇ ਗੱਲਬਾਤ ਕਰਨ ਲਈ ਇੱਕ ਵਾਰ ਫਿਰ ਤੁਹਾਡਾ ਧੰਨਵਾਦ।
ਜੀ ਜੀ ਜੀ।
ਤਾਂ ਜਗਦੀਪ ਸਿੰਘ ਨੇ ਜਿਨ੍ਹਾਂ ਨੇ ਆਪਣਾ ਇੱਕ ਬ੍ਰਾਂਡ ਪਿੰਡ ਦੇ ਵਿੱਚ ਆਪਣੀ ਹਵੇਲੀ ਦੇ ਵਿੱਚ ਲਾਂਚ ਕੀਤਾ ਹੈ। ਇਸ ਹਵੇਲੀ ਦੇ ਵਿੱਚ ਅੱਜ ਉਹ ਹੱਥੀਂ ਡਿਟਰਜੈਂਟ ਬਣਾ ਰਹੇ ਨੇ, ਇੱਥੇ ਹੈਂਡ ਵਾਸ਼ ਬਣਾ ਰਹੇ ਨੇ, ਇੱਥੇ ਜਿੱਦਾਂ ਵੱਡੀਆਂ ਕੰਪਨੀਆਂ ਦੇ ਤੁਹਾਡੇ ਸਰਫ ਆਉਂਦੇ ਨੇ, ਲਿਕੁਇਡ ਦੇ ਵਿੱਚ ਆਉਂਦੇ ਨੇ, ਸਾਰੀਆਂ ਚੀਜ਼ਾਂ ਇਹ ਹੈਂਡਮੇਡ ਬਣਾ ਰਹੇ ਨੇ ਔਰ ਕਹਿੰਦੇ ਨੇ ਕੁਆਲਿਟੀ ਦੇ ਉੱਤੇ ਮੈਂ ਕੰਮ ਕਰ ਰਿਹਾ। ਜਿੱਥੇ ਮੇਰੀ ਇੱਕ ਆਪਣੀ ਮਨਸ਼ਾ ਸੀ ਕਿ ਮੈਂ ਪਰਿਵਾਰ ਦੇ ਵਿੱਚ ਰਹਿ ਕੇ ਕਾਰੋਬਾਰ ਕਰਾਂ, ਉਹ ਤਾਂ ਪੂਰੀ ਹੋ ਰਹੀ ਹੈ, ਪਰ ਮਨਸ਼ਾ ਮੇਰੀ ਇਹ ਵੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਇੱਕ ਚੰਗਾ ਪ੍ਰੋਡਕਟ ਵੀ ਦੇ ਸਕਾਂ।
ਉਹ ਬਾਅਦ 'ਚ ਲੈ ਲੈਣਾ।
ਫਿਲਹਾਲ ਤੁਹਾਨੂੰ ਵੀਡੀਓ ਚੰਗਾ ਲੱਗਾ ਤਾਂ ਕਮੈਂਟ ਦੇ ਬਾਕਸ ਦੇ ਵਿੱਚ ਆਪਣੀ ਰਾਏ ਤੇ ਸੁਝਾਅ ਸਾਡੇ ਨਾਲ ਜ਼ਰੂਰ ਸਾਂਝਾ ਕਰਿਓ। ਬਣੇ ਰਹੋ On Punjabi tv ਦੇ ਨਾਲ।